ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੇ ਸਵਾਲ ਦੀ ਤਹਿ ਤੱਕ ਜਾ ਰਹੇ ਹਾਂ ਜੋ ਹਰ ਸਾਲ ਸਿੱਖ ਭਾਈਚਾਰੇ ਵਿੱਚ ਜਿੰਨੀ ਸ਼ਰਧਾ ਲੈ ਕੇ ਆਉਂਦਾ ਹੈ, ਓਨੀ ਹੀ ਬਹਿਸ ਵੀ ਛੇੜਦਾ ਹੈ। ਸਵਾਲ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਸਹੀ ਤਾਰੀਖ ਦਾ। ਲਗਭਗ ਹਰ ਕੋਈ ਸੋਚਦਾ ਹੈ, ਇਹ ਤਾਰੀਖ ਹਰ ਸਾਲ ਬਦਲਦੀ ਕਿਉਂ ਹੈ? ਕਦੇ-ਕਦੇ ਇੱਕੋ ਅੰਗਰੇਜ਼ੀ ਸਾਲ ਵਿੱਚ ਦੋ ਵਾਰ ਆ ਜਾਂਦੀ ਹੈ ਤੇ ਫਿਰ ਅਗਲੇ ਸਾਲ ਆਉਂਦੀ ਹੀ ਨਹੀਂ। ਆਖਿਰ ਇਹ ਚੱਕਰ ਹੈ ਕੀ?
ਇਹਨਾਂ ਸਵਾਲਾਂ ਦੇ ਜਵਾਬ ਮਤਲਬ ਕਿਸੇ ਇੱਕ ਕਿਤਾਬ ਵਿੱਚ ਨਹੀਂ ਮਿਲਣੇ। ਇਹ ਤਾਂ ਕੈਲੰਡਰਾਂ ਦੇ ਵਿਗਿਆਨ, ਇਤਿਹਾਸ ਦੀਆਂ ਪਰਤਾਂ ਤੇ ਸਾਡੀ ਸਮਝ ਦੇ ਤਾਲਮੇਲ ਵਿੱਚ ਲੁਕੇ ਹੋਏ ਨੇ। ਅੱਜ ਸਾਡੇ ਕੋਲ ਜੋ ਸਰੋਤ ਮੌਜੂਦ ਹਨ, ਉਹਨਾਂ ਦੇ ਆਧਾਰ ਤੇ ਅਸੀਂ ਇਸ ਪੂਰੀ ਗੁੱਥੀ ਨੂੰ ਇੱਕ ਤਰ੍ਹਾਂ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਮਕਸਦ ਸਿਰਫ ਤਾਰੀਖ ਦੱਸਣਾ ਨਹੀਂ, ਸਗੋਂ ਇਸ ਦੇ ਪਿੱਛੇ ਦੀ ਪੂਰੀ ਕਹਾਣੀ, ਪੂਰੇ ਵਿਵਾਦ ਦੀਆਂ ਜੜ੍ਹਾਂ ਨੂੰ ਖੋਲ੍ਹ ਕੇ ਰੱਖਣਾ ਹੈ।
ਠੀਕ ਹੈ, ਤਾਂ ਇਸ ਇਤਿਹਾਸਿਕ ਬੁਝਾਰਤ ਨੂੰ ਸੁਲਝਾਉਣ ਲਈ ਸਾਨੂੰ ਸ਼ੁਰੂਆਤ ਕਿੱਥੋਂ ਕਰਨੀ ਪਵੇਗੀ? ਮੈਨੂੰ ਲੱਗਦਾ ਹੈ ਸਭ ਤੋਂ ਪਹਿਲਾਂ ਤਾਂ ਸਾਨੂੰ ਕੈਲੰਡਰਾਂ ਨੂੰ ਹੀ ਸਮਝਣਾ ਪਵੇਗਾ।
ਬਿਲਕੁਲ, ਇਸ ਮਸਲੇ ਦੀ ਜੜ੍ਹ ਹੀ ਕੈਲੰਡਰ ਨੇ। ਦੇਖੋ, ਮੋਟੇ ਤੌਰ ਤੇ ਦੁਨੀਆ ਵਿੱਚ ਤਿੰਨ ਤਰ੍ਹਾਂ ਦੇ ਕੈਲੰਡਰ ਚੱਲਦੇ ਨੇ। ਪਹਿਲਾ ਹੈ ਸੂਰਜੀ ਕੈਲੰਡਰ, ਜਿਵੇਂ ਕਿ ਅੰਗਰੇਜ਼ੀ ਜਾਂ ਗ੍ਰੈਗੋਰੀਅਨ ਕੈਲੰਡਰ। ਇਹ ਧਰਤੀ ਦੇ ਸੂਰਜ ਦੁਆਲੇ ਇੱਕ ਚੱਕਰ ਤੇ ਆਧਾਰਿਤ ਹੈ।
ਦੂਜਾ ਹੈ ਚੰਦਰਮਾਸ਼ੀ ਕੈਲੰਡਰ।
ਜਿਵੇਂ ਇਸਲਾਮੀ ਹਿਜਰੀ ਕੈਲੰਡਰ।
ਹਾਂ, ਜੋ ਪੂਰੀ ਤਰ੍ਹਾਂ ਚੰਦਰਮਾ ਦੇ ਧਰਤੀ ਦੁਆਲੇ ਘੁੰਮਣ ਤੇ ਚੱਲਦਾ ਹੈ।
ਅਤੇ ਤੀਜਾ, ਜਿਸ ਨੂੰ ਲੂਨੀ ਸੋਲਰ ਕਹਿੰਦੇ ਹਨ, ਯਾਨੀ ਦੋਵਾਂ ਦਾ ਮਿਸ਼ਰਣ।
ਹਾਂਜੀ, ਤੇ ਇਹੀ ਸਾਡੇ ਲਈ ਸਭ ਤੋਂ ਜ਼ਰੂਰੀ ਹੈ। ਗੁਰੂ ਸਾਹਿਬ ਦੇ ਸਮੇਂ ਪੰਜਾਬ ਵਿੱਚ ਵਰਤਿਆ ਜਾਣ ਵਾਲਾ ਬਿਕਰਮੀ ਕੈਲੰਡਰ ਇਸੇ ਕਿਸਮ ਦਾ ਸੀ। ਇਹ ਇੱਕ ਬਹੁਤ ਹੀ ਕੀ ਕਹਿੰਦੇ ਨੇ, ਸੂਝਵਾਨ ਸਿਸਟਮ ਹੈ।
ਇਸ ਵਿੱਚ ਮਹੀਨੇ ਤਾਂ ਸੂਰਜ ਦੇ ਹਿਸਾਬ ਨਾਲ ਚੱਲਦੇ ਹਨ, ਚੇਤ, ਵਿਸਾਖ, ਜੇਠ।
ਬਿਲਕੁਲ ਉਵੇਂ ਜਿਵੇਂ ਮੌਸਮ ਬਦਲਦੇ ਹਨ।
ਹਾਂ, ਪਰ ਇਹਨਾਂ ਮਹੀਨਿਆਂ ਦੇ ਅੰਦਰ ਤਾਰੀਖਾਂ, ਜਿਨ੍ਹਾਂ ਨੂੰ ਤਿਥੀ ਕਿਹਾ ਜਾਂਦਾ ਹੈ, ਉਹ ਚੰਦਰਮਾ ਦੇ ਪੜਾਵਾਂ ਤੇ ਆਧਾਰਿਤ ਹੁੰਦੀਆਂ ਹਨ।
ਸੁਦੀ ਅਤੇ ਵਦੇ ਵਾਲਾ ਸਿਸਟਮ, ਇਹ ਅਕਸਰ ਲੋਕਾਂ ਨੂੰ ਗੁੰਝਲਦਾਰ ਲੱਗਦਾ ਹੈ।
ਅਸਲ ਵਿੱਚ ਇਹ ਬਹੁਤ ਸੌਖਾ ਹੈ। ਦੇਖੋ, ਹਰ ਮਹੀਨੇ ਜਦੋਂ ਨਵਾਂ ਚੰਨ ਚੜ੍ਹਦਾ ਹੈ, ਉਸ ਨੂੰ ਮੱਸਿਆ ਕਹਿੰਦੇ ਹਨ। ਮੱਸਿਆ ਤੋਂ ਬਾਅਦ ਜਦੋਂ ਚੰਨ ਵੱਡਾ ਹੋਣਾ ਸ਼ੁਰੂ ਹੁੰਦਾ ਹੈ, ਉਹਨਾਂ 15 ਦਿਨਾਂ ਨੂੰ ਸੁਦੀ ਪੱਖ ਕਹਿੰਦੇ ਹਨ ਤੇ ਜਦੋਂ ਪੂਰਾ ਚੰਨ ਯਾਨੀ ਪੂਰਨਮਾਸ਼ੀ ਤੋਂ ਬਾਅਦ ਚੰਨ ਘਟਣਾ ਸ਼ੁਰੂ ਹੁੰਦਾ ਹੈ,
ਉਹਨਾਂ 15 ਦਿਨਾਂ ਨੂੰ ਵਦੀ ਪੱਖ ਕਹਿੰਦੇ ਹਨ।
ਬਿਲਕੁਲ, ਸੁਦੀ ਸੱਤ ਦਾ ਮਤਲਬ ਹੈ ਮੱਸਿਆ ਤੋਂ ਬਾਅਦ ਸੱਤਵਾਂ ਦਿਨ। ਇਹ ਸਿਰਫ ਸਮੇਂ ਨੂੰ ਵੰਡਣ ਦਾ ਇੱਕ ਕੁਦਰਤੀ ਤਰੀਕਾ ਹੈ।
ਠੀਕ ਹੈ, ਤਾਂ ਜਿਸ ਵੇਲੇ ਪੰਜਾਬ ਵਿੱਚ ਇਹ ਬਿਕਰਮੀ ਕੈਲੰਡਰ ਚੱਲ ਰਿਹਾ ਸੀ, ਉਸ ਵੇਲੇ ਯੂਰਪ ਦਾ ਕੈਲੰਡਰ ਕਿਹੋ ਜਿਹਾ ਸੀ?
ਉਸ ਸਮੇਂ ਯੂਰਪ ਵਿੱਚ ਜੂਲੀਅਨ ਕੈਲੰਡਰ ਚੱਲਦਾ ਸੀ। ਇਸ ਨੂੰ ਰੋਮਨ ਸਮਰਾਟ ਜੂਲੀਅਸ ਸੀਜ਼ਰ ਨੇ 45 ਈਸਾ ਪੂਰਵ ਵਿੱਚ ਸ਼ੁਰੂ ਕੀਤਾ ਸੀ, ਪਰ ਇਸ ਵਿੱਚ ਇੱਕ ਬਹੁਤ ਵੱਡੀ ਖਾਮੀ ਸੀ। ਇਸ ਦਾ ਸਾਲ ਅਸਲ ਸੂਰਜੀ ਸਾਲ ਨਾਲੋਂ ਲਗਭਗ 11 ਮਿੰਟ ਲੰਬਾ ਸੀ।
11 ਮਿੰਟ? ਇਹ ਤਾਂ ਬਹੁਤ ਜ਼ਿਆਦਾ ਨਹੀਂ ਲੱਗਦਾ? ਇਸ ਨਾਲ ਕੀ ਫਰਕ ਪੈ ਸਕਦਾ ਹੈ?
ਇੱਕ ਸਾਲ ਵਿੱਚ ਤਾਂ ਕੋਈ ਖਾਸ ਨਹੀਂ, ਪਰ ਜਦੋਂ ਸਦੀਆਂ ਬੀਤ ਜਾਂਦੀਆਂ ਹਨ, ਤਾਂ ਇਹ ਛੋਟਾ ਜਿਹਾ ਫਰਕ ਇੱਕ ਵੱਡੀ ਸਮੱਸਿਆ ਬਣ ਜਾਂਦਾ ਹੈ। ਹਰ 130 ਸਾਲਾਂ ਬਾਅਦ ਇਹ ਕੈਲੰਡਰ ਇੱਕ ਪੂਰਾ ਦਿਨ ਅੱਗੇ ਨਿਕਲ ਜਾਂਦਾ ਸੀ। ਇਸ ਦਾ ਮਤਲਬ ਸੀ ਕਿ ਕੈਲੰਡਰ ਦੀਆਂ ਤਾਰੀਖਾਂ ਅਸਲ ਮੌਸਮਾਂ ਤੋਂ ਪਿੱਛੇ ਹੁੰਦੀਆਂ ਜਾ ਰਹੀਆਂ ਸਨ। ਜਿਸ ਦਿਨ ਈਸਟਰ ਦਾ ਤਿਉਹਾਰ ਆਉਣਾ ਚਾਹੀਦਾ ਸੀ, ਉਹ ਹੁਣ ਗਲਤ ਮੌਸਮ ਵਿੱਚ ਆਉਣ ਲੱਗ ਪਿਆ ਸੀ।
ਤਾਂ ਕੈਲੰਡਰ ਨੂੰ ਠੀਕ ਕਰਨ ਦੀ ਲੋੜ ਪੈ ਗਈ।
ਬਿਲਕੁਲ। ਸੰਨ 1582 ਵਿੱਚ ਪੋਪ ਗ੍ਰੈਗਰੀ ਨੇ ਆਪਣੇ ਖਗੋਲ ਵਿਗਿਆਨੀਆਂ ਨਾਲ ਮਿਲ ਕੇ ਹਿਸਾਬ ਲਾਇਆ ਕਿ ਜਦੋਂ ਤੋਂ ਇਹ ਕੈਲੰਡਰ ਸ਼ੁਰੂ ਹੋਇਆ ਹੈ, ਉਦੋਂ ਤੋਂ ਇਹ 10 ਦਿਨ ਪਿੱਛੇ ਹੋ ਚੁੱਕਾ ਸੀ। ਇਸ ਨੂੰ ਠੀਕ ਕਰਨ ਲਈ ਉਸਨੇ ਗ੍ਰੈਗੋਰੀਅਨ ਕੈਲੰਡਰ ਜਾਰੀ ਕੀਤਾ, ਜੋ ਅਸੀਂ ਅੱਜ ਵਰਤਦੇ ਹਾਂ, ਅਤੇ ਇਸ ਸੁਧਾਰ ਲਈ ਇੱਕ ਬਹੁਤ ਹੀ ਮਤਲਬ ਨਾਟਕੀ ਕਦਮ ਚੁੱਕਿਆ ਗਿਆ।
ਇੱਕ ਮਿੰਟ ਰੁਕੋ। ਮਤਲਬ ਪੋਪ ਨੇ ਕਿਹਾ ਅੱਜ 4 ਅਕਤੂਬਰ ਹੈ ਤੇ ਕੱਲ ਸਵੇਰੇ 15 ਅਕਤੂਬਰ ਹੋਵੇਗੀ। ਇਹ ਤਾਂ ਪਾਗਲਪਣ ਲੱਗਦਾ ਹੈ। ਕੀ ਲੋਕਾਂ ਦੇ ਜਨਮ ਦਿਨ ਗਾਇਬ ਨਹੀਂ ਹੋ ਗਏ ਹੋਣਗੇ ਇਸ ਨਾਲ? ਤਾਂ ਇਤਿਹਾਸ ਵਿੱਚ ਕਿੰਨੀ ਗੜਬੜ ਹੋ ਗਈ ਹੋਵੇਗੀ।
ਬਿਲਕੁਲ ਇਹੀ ਹੋਇਆ। 4 ਅਕਤੂਬਰ 1582 ਤੋਂ ਅਗਲਾ ਦਿਨ ਸਿੱਧਾ 15 ਅਕਤੂਬਰ 1582 ਕਰ ਦਿੱਤਾ ਗਿਆ। ਇਤਿਹਾਸ ਦੇ ਕੈਲੰਡਰ ਵਿੱਚੋਂ 10 ਦਿਨ ਹਮੇਸ਼ਾ ਲਈ ਮਿਟਾ ਦਿੱਤੇ ਗਏ। ਇਹ ਇੱਕ ਬਹੁਤ ਵੱਡਾ ਬਦਲਾਅ ਸੀ, ਜਿਸ ਨੂੰ ਕਈ ਦੇਸ਼ਾਂ ਨੇ ਤਾਂ ਸੈਂਕੜੇ ਸਾਲਾਂ ਬਾਅਦ ਅਪਣਾਇਆ, ਪਰ ਸਾਡੇ ਵਿਸ਼ੇ ਲਈ ਇਹ 10 ਦਿਨਾਂ ਦਾ ਫਰਕ ਬਹੁਤ ਮਹੱਤਵਪੂਰਨ ਹੈ।
ਠੀਕ ਹੈ, ਤਾਂ ਯੂਰਪ ਵਿੱਚ ਕੈਲੰਡਰ ਨੂੰ ਠੀਕ ਕਰਨ ਲਈ 10 ਦਿਨ ਇਤਿਹਾਸ ਵਿੱਚੋਂ ਮਿਟਾ ਦਿੱਤੇ ਗਏ। ਇਹ ਆਪਣੇ ਆਪ ਵਿੱਚ ਇੱਕ ਹੈਰਾਨੀ ਵਾਲੀ ਗੱਲ ਹੈ।
ਇਸ ਸਾਰੇ ਘਟਨਾਕ੍ਰਮ ਦੇ ਦੌਰਾਨ ਸਾਡੇ ਆਪਣੇ ਇਤਿਹਾਸਕਾਰ ਪੰਜਾਬ ਵਿੱਚ ਕੀ ਲਿਖ ਰਹੇ ਸਨ? ਕੀ ਉਹਨਾਂ ਦੇ ਰਿਕਾਰਡਾਂ ਵਿੱਚ ਕੋਈ ਦੁਵਿਧਾ ਸੀ ਜਾਂ ਤਸਵੀਰ ਬਿਲਕੁਲ ਸਾਫ਼ ਸੀ?
ਇਹੀ ਇਸ ਕਹਾਣੀ ਦਾ ਸਭ ਤੋਂ ਹੈਰਾਨੀਜਨਕ ਪਹਿਲੂ ਹੈ। ਜਦੋਂ ਅਸੀਂ ਸਿੱਖ ਇਤਿਹਾਸ ਦੇ ਮੁੱਢਲੇ ਅਤੇ ਸਭ ਤੋਂ ਪ੍ਰਮਾਣਿਕ ਸਰੋਤਾਂ ਨੂੰ ਦੇਖਦੇ ਹਾਂ, ਭਾਵੇਂ ਉਹ ਕੇਸਰ ਸਿੰਘ ਛਿੱਬੜ ਦਾ ਬੰਸਾਵਲੀ ਨਾਮਾ ਹੋਵੇ, ਮਹਿਮਾ ਪ੍ਰਕਾਸ਼ ਹੋਵੇ, ਕੁੈਰ ਸਿੰਘ ਦਾ ਗੁਰਬਿਲਾਸ ਪਾਤਸ਼ਾਹੀ ਦਸਵੀਂ ਹੋਵੇ,
ਜਾਂ ਸਭ ਤੋਂ ਵੱਧ ਭਰੋਸੇਯੋਗ ਮੰਨੀਆਂ ਜਾਣ ਵਾਲੀਆਂ ਭੱਟਵੀਆਂ,
ਹਾਂ, ਸਾਰੇ ਦੇ ਸਾਰੇ ਬਿਨਾਂ ਕਿਸੇ ਅਪਵਾਦ ਦੇ ਇੱਕੋ ਤਾਰੀਖ ਤੇ ਪੂਰੀ ਤਰ੍ਹਾਂ ਸਹਿਮਤ ਹਨ।
ਅਤੇ ਉਹ ਤਾਰੀਖ ਕਿਹੜੀ ਹੈ?
ਪੋਹ ਸੁਦੀ 7, ਸੰਮਤ 1723 ਬਿਕਰਮੀ। ਇਸ ਵਿੱਚ ਕੋਈ ਜੇ ਜਾਂ ਪਰ ਨਹੀਂ ਹੈ। ਹਰ ਇਤਿਹਾਸਿਕ ਦਸਤਾਵੇਜ਼ ਇਸੇ ਤਾਰੀਖ ਤੇ ਮੋਹਰ ਲਾਉਂਦਾ ਹੈ। ਇਸ ਦਾ ਮਤਲਬ ਹੈ ਬਿਕਰਮੀ ਕੈਲੰਡਰ ਦੇ ਪੋਹ ਮਹੀਨੇ ਵਿੱਚ ਮੱਸਿਆ, ਯਾਨੀ ਨਵੇਂ ਚੰਨ ਤੋਂ ਬਾਅਦ ਸੱਤਵਾਂ ਦਿਨ। ਸਦੀਆਂ ਤੱਕ ਇਸ ਤੇ ਕਦੇ ਕੋਈ ਦੂਜੀ ਰਾਏ ਨਹੀਂ ਸੀ। ਇਹ ਪੱਥਰ ਤੇ ਲਕੀਰ ਵਾਂਗ ਸੀ।
ਜੇ ਸਾਰੇ ਪੁਰਾਣੇ ਗ੍ਰੰਥ ਅਤੇ ਇਤਿਹਾਸਿਕ ਸਰੋਤ ਪੋਹ ਸੁਦੀ 7 ਤੇ ਇੰਨੇ ਸਪਸ਼ਟ ਅਤੇ ਸਹਿਮਤ ਹਨ, ਤਾਂ ਫਿਰ 5 ਜਨਵਰੀ ਦੀ ਗੱਲ ਸ਼ੁਰੂ ਹੀ ਕਿਵੇਂ ਹੋਈ? ਇਹ ਅੰਕੜਾ ਆਇਆ ਕਿੱਥੋਂ? ਕੀ ਕਿਸੇ ਨੇ ਗਲਤ ਹਿਸਾਬ ਲਗਾ ਲਿਆ?
ਇਹ ਗਲਤ ਹਿਸਾਬ ਤੋਂ ਵੱਧ ਇੱਕ ਵੱਖਰੀ ਸੋਚ ਦਾ ਨਤੀਜਾ ਸੀ। ਇਹ ਵਿਵਾਦ ਮੁੱਖ ਤੌਰ ਤੇ 20ਵੀਂ ਸਦੀ ਦੇ ਅਖੀਰ ਵਿੱਚ ਸਾਹਮਣੇ ਆਇਆ, ਜਦੋਂ ਸਿੱਖ ਤਾਰੀਖਾਂ ਨੂੰ ਗ੍ਰੈਗੋਰੀਅਨ ਕੈਲੰਡਰ ਨਾਲ ਇਕਸਾਰ ਕਰਨ ਦੀ ਕੋਸ਼ਿਸ਼ ਹੋਈ। ਇਸੇ ਕੋਸ਼ਿਸ਼ ਤਹਿਤ Nanakshahi ਕੈਲੰਡਰ ਬਣਾਇਆ ਗਿਆ, ਜਿਸ ਨੂੰ ਕੈਨੇਡਾ ਦੇ ਪਾਲ ਸਿੰਘ ਪੂਰੇਵਾਲ ਨੇ ਤਿਆਰ ਕੀਤਾ ਸੀ। ਇਸ ਦਾ ਮਕਸਦ ਬਹੁਤ ਨੇਕ ਸੀ: ਦੁਨੀਆ ਭਰ ਦੇ ਸਿੱਖਾਂ ਲਈ ਇੱਕ ਸਥਾਈ, ਸੌਖਾ ਕੈਲੰਡਰ ਤਿਆਰ ਕਰਨਾ।
ਤਾਂ ਜੋ ਲੋਕਾਂ ਨੂੰ ਹਰ ਸਾਲ ਨਵੀਆਂ ਤਾਰੀਖਾਂ ਨਾ ਦੇਖਣੀਆਂ ਪੈਣ, ਸਹੂਲਤ ਲਈ ਇੱਕੋ ਕੋਸ਼ਿਸ਼ ਸੀ।
ਬਿਲਕੁਲ। ਪਰ ਇਸ ਸੌਖ ਦੀ ਪ੍ਰਕਿਰਿਆ ਵਿੱਚ ਕੁਝ ਇਤਿਹਾਸਿਕ ਤਾਰੀਖਾਂ ਨੂੰ ਉਹਨਾਂ ਦੇ ਮੂਲ ਬਿਕਰਮੀ ਰੂਪ ਤੋਂ ਬਦਲ ਕੇ ਗ੍ਰਿਗੋਰੀਅਨ ਕੈਲੰਡਰ ਅਨੁਸਾਰ ਫਿਕਸ ਕਰ ਦਿੱਤਾ ਗਿਆ। ਇਸੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਨੂੰ 5 ਜਨਵਰੀ ਤੇ ਰੱਖ ਦਿੱਤਾ ਗਿਆ। ਇੱਥੋਂ ਹੀ ਸਾਰਾ ਭੁਲੇਖਾ ਅਤੇ ਬਹਿਸ ਸ਼ੁਰੂ ਹੋਈ, ਕਿਉਂਕਿ ਇਹ ਤਾਰੀਖ ਇਤਿਹਾਸਿਕ ਗਣਨਾ ਨਾਲ ਮੇਲ ਨਹੀਂ ਖਾਂਦੀ ਸੀ।
ਠੀਕ ਹੈ, ਤਾਂ ਆਓ ਇਸ ਦਾਅਵੇ ਦੀ ਇਤਿਹਾਸਿਕ ਅਤੇ ਗਣਿਤਿਕ ਪਰਖ ਕਰੀਏ। ਜੇ 5 ਜਨਵਰੀ ਗਲਤ ਹੈ, ਤਾਂ ਸਹੀ ਤਾਰੀਖ ਕੀ ਹੋਣੀ ਚਾਹੀਦੀ ਹੈ? ਆਓ ਹਿਸਾਬ ਲਗਾ ਕੇ ਦੇਖੀਏ।
ਇੱਥੇ ਹੀ ਗੱਲ ਬਹੁਤ ਦਿਲਚਸਪ ਹੋ ਜਾਂਦੀ ਹੈ ਜਦੋਂ ਅਸੀਂ ਇਸ ਨੂੰ ਗਣਿਤ ਨਾਲ ਪਰਖਦੇ ਹਾਂ। ਸਾਡੇ ਕੋਲ ਇਤਿਹਾਸਿਕ ਤਾਰੀਖ ਹੈ ਪੋਹ ਸੁਦੀ 7, ਸੰਮਤ 1723 ਬਿਕਰਮੀ। ਸਟੈਪ 1, ਅਸੀਂ ਇਸ ਨੂੰ ਉਸ ਸਮੇਂ ਯੂਰਪ ਵਿੱਚ ਚੱਲ ਰਹੇ ਕੈਲੰਡਰ ਵਿੱਚ ਬਦਲਾਂਗੇ।
ਯਾਨੀ ਕਿ ਪੁਰਾਣੇ ਗਲਤੀਆਂ ਵਾਲੇ ਜੂਲੀਅਨ ਕੈਲੰਡਰ ਵਿੱਚ।
ਬਿਲਕੁਲ। ਜਦੋਂ ਅਸੀਂ ਇਹ ਕਨਵਰਜਨ ਕਰਦੇ ਹਾਂ ਤਾਂ ਤਾਰੀਖ ਬਣਦੀ ਹੈ 22 ਦਸੰਬਰ 1666। ਪੁਰਾਣੇ ਸਾਰੇ ਸਿੱਖ ਵਿਦਵਾਨਾਂ ਨੇ ਇਹੀ ਗਣਨਾ ਕੀਤੀ ਹੈ ਤੇ ਸਾਡੀ ਮੁੱਢਲੀ ਪੱਛਮੀ ਤਾਰੀਖ ਹੋ ਗਈ।
ਠੀਕ ਹੈ, 22 ਦਸੰਬਰ 1666। ਪਰ ਅਸੀਂ ਅੱਜ ਜੂਲੀਅਨ ਕੈਲੰਡਰ ਨਹੀਂ, ਗ੍ਰੈਗੋਰੀਅਨ ਕੈਲੰਡਰ ਵਰਤਦੇ ਹਾਂ। ਤਾਂ ਹੁਣ ਅਗਲਾ ਕਦਮ?
ਸਟੈਪ 2, ਹੁਣ ਅਸੀਂ ਇਸ ਜੂਲੀਅਨ ਤਾਰੀਖ ਨੂੰ ਅੱਜ ਦੇ ਆਧੁਨਿਕ ਗ੍ਰੈਗੋਰੀਅਨ ਕੈਲੰਡਰ ਵਿੱਚ ਬਦਲਾਂਗੇ ਅਤੇ ਇਸ ਲਈ ਸਾਨੂੰ ਉਹ 10 ਦਿਨਾਂ ਦਾ ਫਰਕ ਜੋੜਨਾ ਪਵੇਗਾ ਜਿਸ ਬਾਰੇ ਅਸੀਂ ਗੱਲ ਕੀਤੀ ਸੀ, ਜੋ ਪੋਪ ਗ੍ਰੈਗਰੀ ਨੇ ਠੀਕ ਕੀਤਾ ਸੀ।
ਤਾਂ ਫਿਰ 22 ਦਸੰਬਰ ਵਿੱਚ ਉਹ 10 ਗੁੰਮ ਹੋਏ ਦਿਨ ਜੋੜਨ ਤੇ ਇਹ ਬਣਦਾ ਹੈ 32 ਦਸੰਬਰ, ਯਾਨੀ 1 ਜਨਵਰੀ 1667। ਵਾਹ, 5 ਜਨਵਰੀ ਤਾਂ ਕਿਤੇ ਨੇੜੇ ਤੇੜੇ ਵੀ ਨਹੀਂ ਹੈ।
ਬਿਲਕੁਲ, ਗਣਿਤ ਬਹੁਤ ਸਪਸ਼ਟ ਹੈ। ਇਤਿਹਾਸਿਕ ਤਾਰੀਖ ਦਾ ਸਹੀ ਰੂਪਾਂਤਰਣ 1 ਜਨਵਰੀ ਬਣਦਾ ਹੈ।
ਚੰਗਾ, ਹੁਣ ਇਸ ਨੂੰ ਉਲਟਾ ਕਰਕੇ ਦੇਖਦੇ ਹਾਂ। ਜੇ ਅਸੀਂ 5 ਜਨਵਰੀ ਨੂੰ ਹੀ ਸਹੀ ਮੰਨ ਲਈਏ, ਤਾਂ ਕੀ ਇਹ ਪਿੱਛੇ ਜਾ ਕੇ ਪੋਹ ਸੁਦੀ 7 ਨਾਲ ਮੇਲ ਖਾਂਦਾ ਹੈ?
ਇਹ ਸਵਾਲ ਇਸ ਮਸਲੇ ਦੀ ਜੜ੍ਹ ਤੇ ਸੱਟ ਮਾਰਦਾ ਹੈ। ਜੇਕਰ ਅਸੀਂ 5 ਜਨਵਰੀ 1667 ਨੂੰ ਬਿਕਰਮੀ ਕੈਲੰਡਰ ਵਿੱਚ ਵਾਪਸ ਬਦਲਦੇ ਹਾਂ ਤਾਂ ਇਹ ਪੋਹ ਸੁਦੀ 11 ਬਣਦੀ ਹੈ, ਪੋਹ ਸੁਦੀ 7 ਨਹੀਂ। ਇਸ ਲਈ ਭਾਵੇਂ ਤੁਸੀਂ ਸਿੱਧਾ ਹਿਸਾਬ ਲਾਓ ਜਾਂ ਉਲਟਾ, 5 ਜਨਵਰੀ ਦੀ ਤਾਰੀਖ ਦਾ ਕਿਸੇ ਵੀ ਇਤਿਹਾਸਿਕ ਸਰੋਤ ਨਾਲ ਕੋਈ ਮੇਲ ਨਹੀਂ ਬੈਠਦਾ।
ਸਰੋਤਾਂ ਵਿੱਚ ਇਹ ਗੱਲ ਸਾਫ਼-ਸਾਫ਼ ਕਹੀ ਗਈ ਹੈ ਕਿ ਜੇ ਅਸੀਂ ਅਜਿਹੀਆਂ ਗੈਰ ਇਤਿਹਾਸਿਕ ਤਾਰੀਖਾਂ ਨੂੰ ਅਪਣਾਉਂਦੇ ਹਾਂ, ਤਾਂ ਅਸੀਂ ਆਪਣੇ ਇਤਿਹਾਸ ਨੂੰ ਮਿਥਿਹਾਸ ਬਣਾਉਣ ਦੇ ਰਾਹ ਤੇ ਤੁਰ ਪੈਂਦੇ ਹਾਂ।
ਠੀਕ ਹੈ, ਇਸ ਨਾਲ 5 ਜਨਵਰੀ ਵਾਲੀ ਗੱਲ ਤਾਂ ਪੂਰੀ ਤਰ੍ਹਾਂ ਸਾਫ਼ ਹੋ ਜਾਂਦੀ ਹੈ। ਪਰ ਆਓ ਹੁਣ ਉਹਨਾਂ ਸਵਾਲਾਂ ਤੇ ਗੱਲ ਕਰੀਏ ਜੋ ਲੋਕਾਂ ਨੂੰ ਅਮਲੀ ਤੌਰ ਤੇ ਸਭ ਤੋਂ ਵੱਧ ਉਲਝਾਉਂਦੇ ਹਨ। ਪਹਿਲਾ ਅਤੇ ਸਭ ਤੋਂ ਵੱਡਾ ਸਵਾਲ, ਇਹ ਤਾਰੀਖ ਹਰ ਸਾਲ ਬਦਲਦੀ ਕਿਉਂ ਹੈ?
ਇਹ ਸਭ ਤੋਂ ਵੱਡਾ ਭੁਲੇਖਾ ਹੈ ਅਤੇ ਇਸ ਦਾ ਜਵਾਬ ਹੈ, ਤਾਰੀਖ ਬਿਲਕੁਲ ਨਹੀਂ ਬਦਲਦੀ। ਤਾਰੀਖ ਹਮੇਸ਼ਾ ਹਰ ਸਾਲ ਪੋਹ ਸੁਦੀ 7 ਹੀ ਰਹਿੰਦੀ ਹੈ, ਉਹ ਅਟਲ ਹੈ। ਸਮੱਸਿਆ ਕਨਵਰਜਨ ਦੀ ਹੈ। ਜਦੋਂ ਅਸੀਂ ਇੱਕ ਸੂਰਜੀ ਚੰਦਰਮਾਸ਼ੀ ਕੈਲੰਡਰ ਦੀ ਤਾਰੀਖ ਨੂੰ, ਜੋ ਕੁਦਰਤੀ ਤੌਰ ਤੇ ਥੋੜ੍ਹੀ ਲਚਕੀਲੀ ਹੈ,
ਇੱਕ ਸਖਤ ਸੂਰਜੀ ਗ੍ਰੇਗੋਰੀਅਨ ਕੈਲੰਡਰ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ,
ਤਾਂ ਅੰਕ ਬਦਲਦੇ ਹੋਏ ਨਜ਼ਰ ਆਉਂਦੇ ਹਨ। ਗਲਤੀ ਤਾਰੀਖ ਵਿੱਚ ਨਹੀਂ, ਸਾਡੇ ਦੇਖਣ ਦੇ ਨਜ਼ਰੀਏ ਜਾਂ ਸਾਡੇ ਵਰਤੇ ਜਾ ਰਹੇ ਫਰੇਮ ਵਿੱਚ ਹੈ।
ਅਤੇ ਜਦੋਂ ਗੁਰਪੁਰਬ ਇੱਕ ਅੰਗਰੇਜ਼ੀ ਸਾਲ ਵਿੱਚ ਦੋ ਵਾਰ ਆ ਜਾਂਦਾ ਹੈ ਜਾਂ ਫਿਰ ਅਗਲੇ ਸਾਲ ਆਉਂਦਾ ਹੀ ਨਹੀਂ, ਇਹ ਤਾਂ ਹੋਰ ਵੀ ਉਲਝਾਊ ਹੈ।
ਇਸ ਨੂੰ ਇੰਜ ਸਮਝੋ ਜਿਵੇਂ ਦੋ ਵੱਖ-ਵੱਖ ਰੇਲ ਗੱਡੀਆਂ ਵੱਖ-ਵੱਖ ਸਟੇਸ਼ਨਾਂ ਤੋਂ ਚੱਲ ਰਹੀਆਂ ਹਨ। ਬਿਕਰਮੀ ਸਾਲ ਦੀ ਗੱਡੀ ਮਾਰਚ ਚੇਤ ਵਿੱਚ ਆਪਣਾ ਸਫ਼ਰ ਸ਼ੁਰੂ ਕਰਦੀ ਹੈ ਤੇ ਅੰਗਰੇਜ਼ੀ ਸਾਲ ਦੀ ਗੱਡੀ 1 ਜਨਵਰੀ ਨੂੰ। ਕਦੇ-ਕਦੇ ਇੰਜ ਹੁੰਦਾ ਹੈ ਕਿ ਇੱਕ ਬਿਕਰਮੀ ਸਾਲ ਦਾ ਸਟਾਪ ਯਾਨੀ ਗੁਰਪੁਰਬ ਅੰਗਰੇਜ਼ੀ ਸਾਲ ਦੇ ਸ਼ੁਰੂ ਜਨਵਰੀ ਵਿੱਚ ਆ ਜਾਂਦਾ ਹੈ। ਫਿਰ ਅਗਲੇ ਬਿਕਰਮੀ ਸਾਲ ਦਾ ਸਫ਼ਰ ਸ਼ੁਰੂ ਹੁੰਦਾ ਹੈ ਅਤੇ ਉਸ ਦਾ ਸਟਾਪ ਉਸੇ ਅੰਗਰੇਜ਼ੀ ਸਾਲ ਦੇ ਖਤਮ ਹੋਣ ਤੋਂ ਪਹਿਲਾਂ ਦਸੰਬਰ ਵਿੱਚ ਆ ਜਾਂਦਾ ਹੈ।
ਤਾਂ ਇਹ ਇੱਕੋ ਗੁਰਪੁਰਬ ਦੋ ਵਾਰ ਨਹੀਂ ਹੈ, ਸਗੋਂ ਦੋ ਵੱਖ-ਵੱਖ ਬਿਕਰਮੀ ਸਾਲਾਂ ਦੇ ਗੁਰਪੁਰਬ ਹਨ ਜੋ ਕਿਸਮਤ ਨਾਲ ਇੱਕੋ ਅੰਗਰੇਜ਼ੀ ਸਾਲ ਦੇ ਡੱਬੇ ਵਿੱਚ ਫਿੱਟ ਹੋ ਗਏ।
ਬਿਲਕੁਲ, ਅਤੇ ਜਦੋਂ ਇੰਜ ਹੁੰਦਾ ਹੈ ਤਾਂ ਲਾਜ਼ਮੀ ਤੌਰ ਤੇ ਅਗਲੇ ਪੂਰੇ ਅੰਗਰੇਜ਼ੀ ਸਾਲ ਵਿੱਚ ਕੋਈ ਗੁਰਪੁਰਬ ਨਹੀਂ ਆਉਂਦਾ,
ਕਿਉਂਕਿ ਅਗਲਾ ਸਟਾਪ ਜਨਵਰੀ ਤੋਂ ਬਾਅਦ ਆਉਂਦਾ ਹੈ।
ਕੀ ਦੂਜੇ ਧਰਮ ਵੀ ਅਜਿਹਾ ਹੀ ਕਰਦੇ ਹਨ? ਈਸਾਈਆਂ ਦਾ ਈਸਟਰ, ਮੁਸਲਮਾਨਾਂ ਦੀ ਈਦ, ਯਹੂਦੀਆਂ ਦਾ ਹਨੂਕਾ, ਸਭ ਦੀਆਂ ਤਰੀਕਾਂ ਅੰਗਰੇਜ਼ੀ ਕੈਲੰਡਰ ਵਿੱਚ ਹਰ ਸਾਲ ਬਦਲਦੀਆਂ ਹਨ। ਉਹਨਾਂ ਨੇ ਇਸ ਨੂੰ ਕਦੇ ਮੁੱਦਾ ਨਹੀਂ ਬਣਾਇਆ ਕਿਉਂਕਿ ਉਹ ਆਪਣੇ ਧਾਰਮਿਕ ਕੈਲੰਡਰ ਨੂੰ ਪਹਿਲ ਦਿੰਦੇ ਹਨ, ਨਾ ਕਿ ਗ੍ਰੇਗੋਰੀਅਨ ਨੂੰ।
ਇਹ ਇੱਕ ਬਹੁਤ ਮਹੱਤਵਪੂਰਨ ਨੁਕਤਾ ਹੈ। ਇਸ ਨਾਲ ਮੇਰੇ ਦਿਮਾਗ ਵਿੱਚ ਇੱਕ ਆਖਰੀ ਅਤੇ ਸ਼ਾਇਦ ਸਭ ਤੋਂ ਵੱਡਾ ਸਵਾਲ ਆਉਂਦਾ ਹੈ। ਇਤਿਹਾਸਿਕ ਸਰੋਤਾਂ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਵਾਲੇ ਦਿਨ ਚੰਦਰਮਾ ਦੀ ਤਾਰੀਖ ਪੋਹ ਸੁਦੀ 7 ਦੇ ਨਾਲ-ਨਾਲ ਸੂਰਜ ਦੀ ਤਾਰੀਖ 23 ਪੋਹ ਵੀ ਦਰਜ ਹੈ। ਤਾਂ ਫਿਰ ਸਾਡੇ ਪੁਰਖਿਆਂ ਨੇ ਪੋਹ ਸੁਦੀ 7 ਨੂੰ ਹੀ ਕਿਉਂ ਚੁਣਿਆ? ਜੇ ਉਹ 23 ਪੋਹ ਨੂੰ ਪੱਕਾ ਕਰ ਦਿੰਦੇ ਤਾਂ ਇਹ ਸਾਰਾ ਸੁਦੀ ਵਦੀ ਦਾ ਚੱਕਰ ਹੀ ਖਤਮ ਹੋ ਜਾਣਾ ਸੀ।
ਇਹ ਸਵਾਲ ਇਸ ਸਾਰੀ ਵਿਚਾਰ ਚਰਚਾ ਦੇ ਸਿਖਰ ਤੇ ਲੈ ਜਾਂਦਾ ਹੈ ਅਤੇ ਇਸ ਦਾ ਜਵਾਬ ਸਾਡੇ ਪੁਰਖਿਆਂ ਦੀ ਦੂਰ ਅੰਦੇਸ਼ੀ ਨੂੰ ਦਰਸਾਉਂਦਾ ਹੈ। ਤੁਸੀਂ ਇਸ ਬਾਰੇ ਸੋਚੋ ਕਿ ਕਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਇਨਸਾਨ ਬਦਲ ਸਕਦਾ ਹੈ।
ਖੈਰ, ਕੈਲੰਡਰ ਤਾਂ ਬਦਲ ਹੀ ਸਕਦਾ ਹੈ। ਅਸੀਂ ਹੁਣੇ ਹੀ ਗੱਲ ਕੀਤੀ ਹੈ ਕਿ ਇੱਕ ਪੋਪ ਨੇ ਇਤਿਹਾਸ ਵਿੱਚੋਂ 10 ਦਿਨ ਹੀ ਗਾਇਬ ਕਰ ਦਿੱਤੇ। ਸਰਕਾਰਾਂ ਦੇਸ਼ਾਂ ਦੇ ਨਾਂ, ਸਰਹੱਦਾਂ, ਕਾਨੂੰਨ ਸਭ ਕੁਝ ਬਦਲ ਸਕਦੀਆਂ ਹਨ।
ਬਿਲਕੁਲ, ਮਨੁੱਖ ਦੁਆਰਾ ਬਣਾਈਆਂ ਗਈਆਂ ਤਾਰੀਖਾਂ ਜਿਵੇਂ 23 ਪੋਹ ਜਾਂ 1 ਜਨਵਰੀ ਸਿਰਫ ਕਾਗਜ਼ ਤੇ ਲਕੀਰਾਂ ਹਨ। ਇਹਨਾਂ ਨੂੰ ਮਿਟਾਇਆ, ਬਦਲਿਆ ਜਾਂ ਮੁੜ ਲਿਖਿਆ ਜਾ ਸਕਦਾ ਹੈ। ਪਰ ਉਹ ਕਿਹੜੀ ਚੀਜ਼ ਹੈ ਜਿਸ ਨੂੰ ਕੋਈ ਰਾਜਾ, ਕੋਈ ਸਰਕਾਰ, ਕੋਈ ਪੋਪ ਨਹੀਂ ਬਦਲ ਸਕਦਾ?
ਚੰਦਰਮਾ ਦੇ ਪੜਾਅ, ਸੂਰਜ ਦਾ ਚੜ੍ਹਨਾ ਡੁੱਬਣਾ, ਕੁਦਰਤ ਦੇ ਨਿਯਮ।
ਬਿਲਕੁਲ। ਚੰਦਰਮਾ ਦੀਆਂ ਤਿਥੀਆਂ, ਮੱਸਿਆ, ਪੂਰਨਮਾਸ਼ੀ ਜਾਂ ਸੱਤਵੀਂ ਤਿਥੀ ਇਹ ਕੁਦਰਤੀ ਅਤੇ ਬ੍ਰਹਮੰਡੀ ਵਰਤਾਰੇ ਹਨ। ਕੋਈ ਵੀ ਇਨਸਾਨ ਇਹ ਹੁਕਮ ਨਹੀਂ ਦੇ ਸਕਦਾ ਕਿ ਕੱਲ੍ਹ ਪੂਰਨਮਾਸ਼ੀ ਨਹੀਂ ਹੋਵੇਗੀ। ਇਹ ਸਾਡੇ ਵੱਸ ਤੋਂ ਬਾਹਰ ਹੈ।
ਇੱਕ ਮਿੰਟ, ਇਹ ਤਾਂ ਬਹੁਤ ਡੂੰਘੀ ਗੱਲ ਹੈ। ਮਤਲਬ ਸਾਡੇ ਪੁਰਖਿਆਂ ਨੇ ਜਾਣ ਬੁੱਝ ਕੇ ਇੱਕ ਅਜਿਹਾ ਸਿਸਟਮ ਚੁਣਿਆ ਜਿਸ ਨੂੰ ਕੋਈ ਰਾਜਾ, ਕੋਈ ਪੋਪ, ਕੋਈ ਸਰਕਾਰ ਬਦਲ ਹੀ ਨਹੀਂ ਸਕਦੀ। ਉਹਨਾਂ ਨੇ ਗੁਰਪੁਰਬ ਨੂੰ ਘੜੀਆਂ ਤੇ ਕੈਲੰਡਰਾਂ ਤੋਂ ਹਟਾ ਕੇ ਸਿੱਧਾ ਚੰਦ ਤਾਰਿਆਂ ਨਾਲ ਜੋੜ ਦਿੱਤਾ। ਇਹ ਕੋਈ ਗਲਤੀ ਜਾਂ ਮਜਬੂਰੀ ਨਹੀਂ ਸੀ, ਇਹ ਤਾਂ ਇੱਕ ਸੋਚਿਆ ਸਮਝਿਆ ਫੈਸਲਾ ਸੀ।
ਇਹੀ ਇਸ ਦੀ ਖੂਬਸੂਰਤੀ ਹੈ। ਇਹ ਇੱਕ ਬ੍ਰਹਿਮੰਡੀ ਕੜੀ ਹੈ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋ, ਭਾਵੇਂ ਤੁਹਾਡੇ ਕੋਲ ਕੋਈ ਕੈਲੰਡਰ ਨਾ ਹੋਵੇ, ਜੇ ਤੁਹਾਨੂੰ ਪਤਾ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ ਹੈ, ਤਾਂ ਤੁਸੀਂ ਅਸਮਾਨ ਵੱਲ ਦੇਖ ਕੇ ਦੱਸ ਸਕਦੇ ਹੋ ਕਿ ਨਵੇਂ ਚੰਦ ਤੋਂ ਸੱਤਵੇਂ ਦਿਨ ਗੁਰਪੁਰਬ ਦਾ ਦਿਹਾੜਾ ਹੈ।
ਇਹ ਇੱਕ ਅਜਿਹਾ ਸਿਸਟਮ ਹੈ ਜਿਸ ਨਾਲ ਛੇੜਛਾੜ ਅਸੰਭਵ ਹੈ। ਇਹ ਇਤਿਹਾਸ ਨੂੰ ਭਵਿੱਖ ਲਈ ਸਭ ਤੋਂ ਸੁਰੱਖਿਅਤ ਤਰੀਕੇ ਨਾਲ ਲੌਕ ਕਰਨਾ ਹੈ।
ਤਾਂ ਫਿਰ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਅਸੀਂ ਕਿਹੜੇ ਨਤੀਜੇ ਤੇ ਪਹੁੰਚਦੇ ਹਾਂ? ਇਤਿਹਾਸਿਕ ਅਤੇ ਗਣਿਤਿਕ ਤੌਰ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀ ਇੱਕ ਹੀ ਤਾਰੀਖ ਹੈ, ਪੋਹ ਸੁਦੀ 7। ਇਹ ਇੱਕ ਅਟਲ ਕੁਦਰਤੀ ਤਾਰੀਖ ਹੈ ਜਿਸ ਨੂੰ ਜਾਣਬੁੱਝ ਕੇ ਇਸ ਦੀ ਸਥਿਰਤਾ ਲਈ ਚੁਣਿਆ ਗਿਆ ਸੀ। ਸਾਰਾ ਭੁਲੇਖਾ ਅਤੇ ਵਿਵਾਦ ਇੱਕ ਆਧੁਨਿਕ ਸਮੱਸਿਆ ਹੈ ਜੋ ਵੱਖ-ਵੱਖ ਕੈਲੰਡਰ ਪ੍ਰਣਾਲੀਆਂ ਨੂੰ ਇੱਕ ਦੂਜੇ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਤੋਂ ਪੈਦਾ ਹੁੰਦਾ ਹੈ।
ਬਿਲਕੁਲ। ਜੇ ਅਸੀਂ ਇਸ ਨੂੰ ਵੱਡੇ ਪੱਧਰ ਤੇ ਦੇਖੀਏ ਤਾਂ ਸਰੋਤ ਦਾ ਮੁੱਖ ਨੁਕਤਾ ਇਹੀ ਹੈ ਕਿ ਆਪਣੇ ਇਤਿਹਾਸ ਨੂੰ ਉਸ ਦੇ ਮੂਲ ਸੰਦਰਭ ਯਾਨੀ ਬਿਕਰਮੀ ਕੈਲੰਡਰ ਵਿੱਚ ਸਾਂਭਣਾ ਜ਼ਰੂਰੀ ਹੈ। ਜਦੋਂ ਅਸੀਂ ਇਸ ਨੂੰ ਆਪਣੀ ਸਹੂਲਤ ਲਈ ਬਦਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਅਣਜਾਣੇ ਵਿੱਚ ਇਸ ਦੀ ਸੱਚਾਈ ਅਤੇ ਪ੍ਰਮਾਣਿਕਤਾ ਨੂੰ ਖਤਰੇ ਵਿੱਚ ਪਾ ਦਿੰਦੇ ਹਾਂ। ਇਤਿਹਾਸ ਨੂੰ ਸਾਂਭਣ ਦਾ ਮਤਲਬ ਉਸ ਨੂੰ ਉਸੇ ਰੂਪ ਵਿੱਚ ਸਵੀਕਾਰ ਕਰਨਾ ਹੈ ਜਿਸ ਰੂਪ ਵਿੱਚ ਉਹ ਵਾਪਰਿਆ ਸੀ, ਨਾ ਕਿ ਉਸ ਨੂੰ ਆਪਣੇ ਅੱਜ ਦੇ ਸਿਸਟਮ ਵਿੱਚ ਢਾਲਣਾ।
ਜਾਂਦੇ ਜਾਂਦੇ ਇੱਕ ਗੱਲ ਸੋਚਣ ਵਾਲੀ ਛੱਡ ਜਾਂਦੇ ਹਾਂ। ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਡਾਲਰ ਨੂੰ ਰੁਪਏ ਵਿੱਚ, ਮੀਲ ਨੂੰ ਕਿਲੋਮੀਟਰ ਵਿੱਚ, ਪਾਉਂਡ ਨੂੰ ਕਿਲੋਗ੍ਰਾਮ ਵਿੱਚ ਬਦਲਦੇ ਹਾਂ ਤੇ ਸਾਨੂੰ ਕੋਈ ਔਖ ਨਹੀਂ ਹੁੰਦੀ। ਅਸੀਂ ਸਮਝਦੇ ਹਾਂ ਕਿ ਦੋਵੇਂ ਸਿਸਟਮ ਆਪਣੀ ਆਪਣੀ ਥਾਂ ਤੇ ਸਹੀ ਹਨ, ਬਸ ਵੱਖਰੇ ਹਨ। ਤਾਂ ਫਿਰ ਜਦੋਂ ਗੱਲ ਆਪਣੇ ਇਤਿਹਾਸ ਦੀ ਆਉਂਦੀ ਹੈ ਤਾਂ ਅਸੀਂ ਆਪਣੇ ਮੂਲ ਕੈਲੰਡਰ ਨੂੰ ਇੱਕ ਪਰੇਸ਼ਾਨੀ ਜਾਂ ਸਮੱਸਿਆ ਕਿਉਂ ਸਮਝਣ ਲੱਗ ਜਾਂਦੇ ਹਾਂ ਜਿਸ ਨੂੰ ਠੀਕ ਕਰਨ ਦੀ ਲੋੜ ਹੈ? ਕੀ ਸਹੂਲਤ ਇਤਿਹਾਸ ਦੀ ਸੱਚਾਈ ਤੋਂ ਵੱਧ ਜ਼ਰੂਰੀ ਹੋ ਗਈ ਹੈ? ਇਹ ਸਵਾਲ ਸਿਰਫ ਕੈਲੰਡਰ ਦਾ ਨਹੀਂ, ਸਗੋਂ ਆਪਣੀ ਵਿਰਾਸਤ ਨੂੰ ਸਾਂਭਣ ਦੀ ਸਾਡੀ ਸੋਚ ਦਾ ਹੈ।